ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ 27 ਅਤੇ 28 ਦਸੰਬਰ 2024 ਕਿਵੇਂ ਦੀ ਰਹਿ ਸਕਦੀ ਹੈ, ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। ਜਿਵੇਂ ਕਿ ਤੁਹਾਨੂੰ ਲਗਾਤਾਰ ਦੱਸ ਰਹੇ ਹਾਂ ਕਿ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਬਣ ਰਹੇ ਸੀ ਤੇ ਉਸੇ ਤਰੀਕੇ ਨਾਲ ਪੰਜਾਬ ਦਾ ਇਸ ਸਮੇਂ ਅਗਰ ਗੱਲ ਕੀਤੀ ਜਾਵੇ ਤਾਂ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਬੱਦਲੀ ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਦਿੱਲੀ, ਹਿਮਾਚਲ, ਉੱਤਰਾਖੰਡ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ। ਫਿਲਹਾਲ ਪੰਜਾਬ ਦੇ ਪੂਰੇ ਇਲਾਕੇ ਵਿੱਚ ਹਲਕੇ ਤੋਂ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਅੱਜ 27 ਤਰੀਕ ਨੂੰ ਸਵੇਰ ਤੋਂ ਹੀ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਸਾਨੂੰ ਕਿਣਮਣ ਕਣੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਹਲਕੇ ਦਰਮਿਆਨੇ ਟੁੱਟਵੇਂ ਰੂਪ ਦੇ ਵਿੱਚ ਕਿਣਮਣ ਕਣੀ ਪੰਜਾਬ ਦੇ ਲਗਭਗ 90% ਹਿੱਸੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦਾ ਨਾਮ ਕੀ ਹੈ, ਮੌਸਮ ਦੇ ਕੀ ਹਾਲਾਤ ਨੇ, ਕਿਣਮਣ ਹੋ ਰਹੀ ਹੈ ਜਾਂ ਨਹੀਂ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਗੱਲ ਕੀਤੀ ਜਾਵੇ ਸਿਸਟਮ ਦੀ ਤਾਂ ਇਹ ਸਿਸਟਮ ਪਹਿਲਾਂ ਜਿਹੜਾ ਲੱਗ ਰਿਹਾ ਸੀ ਕਿ ਪੱਛਮੀ ਹਿੱਸੇ ਨੂੰ ਘੱਟ ਪ੍ਰਭਾਵਿਤ ਕਰੇਗਾ, ਜਾਣੀ ਕਿ ਮਾਝੇ ਦੇ ਇਲਾਕੇ ਨੂੰ ਘੱਟ ਪ੍ਰਭਾਵਿਤ ਕਰੇਗਾ, ਪਰ ਜਿਸ ਤਰੀਕੇ ਨਾਲ ਮੌਸਮ ਅੱਗੇ ਵਧਿਆ ਹੈ, ਇਸ ਸਿਸਟਮ ਨੇ ਪੱਛਮੀ ਇਲਾਕੇ ਜਾਣੀ ਕਿ ਅੰਮ੍ਰਿਤਸਰ, ਤਰਨਤਾਰਨ ਵਾਲੇ ਇਲਾਕੇ ਨੂੰ ਵੀ ਕਵਰ ਕਰ ਲਿਆ ਹੈ ਅਤੇ ਨਾਲ ਦੀ ਨਾਲ ਮੱਧ ਭਾਰਤ ਤੋਂ ਹੁੰਦਾ ਹੋਇਆ ਹੁਣ ਇਹ ਪੂਰਬੀ ਇਲਾਕੇ ਜਾਣੀ ਕਿ ਦੁਆਬੇ ਦੇ ਇਲਾਕਿਆਂ ਨੂੰ ਵੀ ਕਵਰ ਕਰ ਚੁੱਕਿਆ। ਪੰਜਾਬ ਦੇ ਬਹੁਤੇ ਹਿੱਸੇ ਵਿੱਚ ਹਲਕੀ ਦਰਮਿਆਨੀ ਬੂੰਦਾਬਾਂਦੀ ਸਵੇਰ ਤੋਂ ਹੀ ਦੇਖਣੀ ਸ਼ੁਰੂ ਹੋ ਚੁੱਕੀ ਹੈ। ਗੱਲ ਕੀਤੀ ਜਾਵੇ ਇਸ ਸਿਸਟਮ ਦੇ ਸੁਭਾਅ ਦੀ ਤਾਂ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸਿਸਟਮ ਹੈ। ਅੱਜ 27 ਤਰੀਕ ਸਵੇਰ ਤੋਂ ਲੈ ਕੇ ਕੱਲ੍ਹ 28 ਤਰੀਕ ਸਵੇਰ ਅਤੇ ਲਗਭਗ ਦੁਪਹਿਰ ਦੇ ਬਹੁਤੇ ਟਾਈਮ ਤੱਕ ਇਹ ਬੱਦਲੀ ਸਿਸਟਮ ਪੰਜਾਬ ਦੇ ਉੱਪਰ ਕਾਬਜ ਰਹਿਣ ਦੀ ਉਮੀਦ ਹੈ। ਗੱਲ ਕੀਤੀ ਜਾਵੇ ਕਿਹੜੇ ਜ਼ਿਲ੍ਹਿਆਂ ਵਿੱਚ ਇਸ ਦਾ ਜ਼ਿਆਦਾ ਅਸਰ ਹੈ ਤਾਂ ਲਗਭਗ ਪੂਰੇ ਪੰਜਾਬ ਦੇ ਵਿੱਚ ਇਸ ਦਾ ਇੱਕੋ ਜਿਹਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਖਾਸ ਤੌਰ 'ਤੇ ਅਗਰ ਜ਼ਿਆਦਾ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਪੂਰਬ ਦੇ ਇਲਾਕੇ ਜਾਣੀ ਕਿ ਦੁਆਬੇ ਦੇ ਜਿਹੜੇ ਜ਼ਿਲ੍ਹੇ ਨੇ ਉਹਨਾਂ ਵਿੱਚ ਇਸ ਦਾ ਅਸਰ ਥੋੜ੍ਹਾ ਜਿਹਾ ਜ਼ਿਆਦਾ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਇਹਨਾਂ ਜ਼ਿਲ੍ਹਿਆਂ ਦੇ ਵਿਚਕਾਰ ਇਹ ਸਿਸਟਮ ਜ਼ਿਆਦਾ ਦੇਰ ਤੱਕ ਕਾਇਮ ਰਹੇਗਾ, ਜਾਣੀ ਕਿ 28 ਤਰੀਕ ਨੂੰ ਵੀ ਇਹ ਸਿਸਟਮ ਕਾਇਮ ਰਹੇਗਾ ਅਤੇ ਜਿਸ ਦੇ ਕਾਰਨ ਇਸ ਇਲਾਕੇ ਵਿੱਚ ਜ਼ਿਆਦਾ ਕਿਣਮਣ ਕਣੀ ਅਤੇ ਬੂੰਦਾਬਾਂਦੀ ਦੇ ਹਾਲਾਤ ਬਣ ਰਹੇ ਨੇ। ਕਿਸੇ ਕਿਸੇ ਇਲਾਕੇ ਵਿੱਚ ਹਲਕਾ ਦਰਮਿਆਨਾ ਛਰਾਟਾ ਵੀ ਮੀਂਹ ਦਾ ਲੱਗ ਸਕਦਾ ਹੈ। ਗੱਲ ਕਰੀਏ ਹਵਾਵਾਂ ਦੀ, ਹਵਾਵਾਂ ਬਦਲਵੇਂ ਰੂਪ ਤੋਂ ਚੱਲਦੀਆਂ ਰਹਿਣਗੀਆਂ। ਦੱਖਣ ਪੂਰਬ ਤੋਂ ਅਤੇ ਉੱਤਰ ਪੱਛਮ ਤੋਂ ਹਵਾਵਾਂ ਦਾ ਰੁੱਖ ਇਹਨਾਂ ਦੋ ਦਿਨਾਂ ਵਿੱਚ ਬਣਦਾ ਰਹੇਗਾ, ਜਿਸ ਦੇ ਕਾਰਨ ਥੋੜ੍ਹੀ ਬਹੁਤੀ ਹਨੇਰੀ ਦਾ ਮਾਹੌਲ ਵੀ ਥੋੜ੍ਹੇ ਟਾਈਮ ਵਾਸਤੇ ਬਣ ਸਕਦਾ ਹੈ। ਗੱਲ ਕੀਤੀ ਜਾਵੇ ਤਾਂ ਅੱਜ ਰਾਤ ਦਾ ਮਾਹੌਲ ਜਾਣੀ ਕਿ 27 ਤਰੀਕ ਨੂੰ ਵੀ ਇਸ ਦੇ ਮੀਂਹ ਦੇ ਅਸਰ ਲਗਾਤਾਰ ਕਿਣਮਣ ਕਣੀ ਦੇ ਬਣੇ ਰਹਿ ਸਕਦੇ ਨੇ, ਬੱਦਲਵਾਈ ਰਹੇਗੀ, ਕਿਣਮਣ ਕਣੀ ਦਾ ਮਾਹੌਲ ਅੱਜ ਰਾਤ ਵੀ ਬਣਿਆ ਰਹੇਗਾ। ਗੱਲ ਕੀਤੀ ਜਾਵੇ ਤਾਪਮਾਨ ਦੀ ਤਾਂ ਅੱਜ 3 ਤੋਂ 4 ਡਿਗਰੀ ਤਾਪਮਾਨ ਦੁਪਹਿਰ ਦੇ ਸਮੇਂ ਘਟਦਾ ਹੋਇਆ ਦਿਖਾਈ ਦੇ ਰਿਹਾ ਅਤੇ ਰਾਤ ਦਾ ਤਾਪਮਾਨ ਥੋੜ੍ਹਾ ਜਿਹਾ ਨਿੱਘਾ ਹੋ ਸਕਦਾ ਹੈ, ਕਿਉਂਕਿ ਜਦੋਂ ਵੀ ਬੱਦਲਵਾਈ ਦੇ ਨਾਲ ਕਿਣਮਣ ਕਣੀ ਹੁੰਦੀ ਹੈ ਤਾਂ ਰਾਤ ਦੇ ਤਾਪਮਾਨ ਥੋੜ੍ਹੇ ਜਿਹੇ ਨਿੱਘੇ ਹੋ ਜਾਂਦੇ ਨੇ। ਅਜਿਹਾ ਨਹੀਂ ਹੈ ਕਿ ਬਹੁਤ ਜ਼ਿਆਦਾ ਵੱਧ ਜਾਣਗੇ, ਪਰ ਹਾਂ ਥੋੜ੍ਹੀ ਜਿਹੀ ਗਰਮੈਸ਼ ਜਾਂ ਫਿਰ ਨਿੱਘ ਦਾ ਪੁਣੇ ਦਾ ਮਾਹੌਲ ਬਣ ਸਕਦਾ ਹੈ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿਚਕਾਰ। ਗੱਲ ਕੀਤੀ ਜਾਵੇ 28 ਤਰੀਕ ਦੇ ਮੌਸਮ ਦੀ, ਤਾਂ 28 ਤਰੀਕ ਨੂੰ ਸਵੇਰ ਵੇਲੇ ਤੋਂ ਆਪਾਂ ਗੱਲ ਕੀਤੀ ਜਾਵੇ ਤਾਂ ਮਾਝੇ ਦੇ ਇਲਾਕੇ ਜਿਹੜੇ ਨੇ, ਪੱਛਮੀ ਸਰਹੱਦੀ ਇਲਾਕਾ ਪਾਕਿਸਤਾਨ ਦਾ, ਉਸ ਦੇ ਵਿੱਚ ਇਸ ਦਾ ਅਸਰ ਘਟਦਾ ਹੋਇਆ ਦਿਖਾਈ ਦੇ ਰਿਹਾ ਅਤੇ ਹੌਲੀ ਹੌਲੀ ਇਹ ਪੱਛਮੀ ਰੂਪ ਤੋਂ ਵੱਧਦਾ ਹੋਇਆ ਅੱਗੇ ਨੂੰ ਪੂਰਬ ਦੇ ਇਲਾਕਿਆਂ ਤੋਂ ਹੁੰਦਾ ਹੋਇਆ ਯੂਪੀ, ਹਿਮਾਚਲ ਇਹਨਾਂ ਇਲਾਕਿਆਂ ਵੱਲ ਅੱਗੇ ਵਧ ਜਾਵੇਗਾ, ਜਿਸ ਦੇ ਨਾਲ ਸਾਨੂੰ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਅਨੰਦਪੁਰ ਸਾਹਿਬ, ਨੰਗਲ ਇਹਨਾਂ ਇਲਾਕਿਆਂ ਵਿੱਚ ਕੱਲ੍ਹ ਤੱਕ ਇਸ ਸਿਸਟਮ ਦਾ ਅਸਰ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਬਾਕੀ ਇਸ ਦੇ ਬਾਰੇ ਜੋ ਵੀ ਅਪਡੇਟ ਹੋਵੇਗੀ ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather Updates Today ਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਅਗਲੀ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।